ਸਰ ਕੋਈ ਕਨੈਬੀਸ ਨਹੀਂ ਲੈ ਕੇ ਘਟਨਾ ਨੂੰ ਕੋਈ ਜਿਹੜਾ ਹੈਗਾ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕੀ ਮਾਮਲਾ ਸਰ ਸਾਡੇ ਮਾਨਯੋਗ ਡੀਜੀਪੀ ਸਾਹਿਬ ਬੋਰਮ ਜਿਆਦਾਬ ਸਾਹਿਬ ਅਤੇ ਸਾਡੇ ਐਸਐਸਪੀ ਸਾਹਿਬ ਨੂੰ ਫਿਰੋਤੀ ਦੀ ਕੋਈ ਵੀ ਥ੍ਰੈਟ ਕਾਲ ਆਉਂਦੀ ਹੈ ਤਾਂ ਬਹੁਤ ਸੀਰੀਅਸਲੀ ਲੈਂਦੇ ਨੇ ਉਸ ਨੂੰ ਇਸੇ ਕਰਕੇ ਜਦੋਂ ਇਸ ਮਾਮਲੇ ਬਾਰੇ ਵੀ ਸਾਨੂੰ ਪਤਾ ਲੱਗਿਆ ਅਸੀਂ ਬਹੁਤ ਸੀਰੀਅਸਲੀ ਲਿਆ ਤੇ ਕੁਝ ਘੰਟਿਆਂ ਚ ਇਹ ਸੌਲਵ ਵੀ ਕਰ ਦਿੱਤਾ ਇਹਦੇ ਚ ਬੇਸਿਕਲੀ ਗੱਲ ਇਹ ਸੀ ਕਿ ਕਿ ਰਾਜਵੀਰ ਨਾਂ ਦੀ ਇੱਕ ਲੇਡੀ ਜਿਹੜੀ ਕਿ ਕਮਿਆਣੀ ਦੀ ਰਹਿਣ ਵਾਲੀ ਹੈ ਉਹਦੇ ਹਸਬੰਡ ਦੀ ਡੈਥ ਹੋਈ ਹੈ ਉਹ ਆਪਣੀ ਬੇਟੀ ਕੋਲੇ ਉਹਦੇ ਬੇਟੀ ਦੇ ਘਰੇ ਰਹਿ ਰਹੀ ਸੀ ਮਾੜੀ ਮੁਸਫਾ ਦੇ ਵਿੱਚ ਪਰਸੋਂ ਉਹ ਪਰਸੋਂ ਉਹ ਪੀਰ ਨਿਗਾਹੇ ਗਈ ਸੀਗੀ ਮੱਥਾ ਟੇਕਣ ਦੇ ਵਾਸਤੇ ਉਸ ਤੋਂ ਬਾਅਦ ਉਹ ਆਪਣੇ ਆਪ ਹੀ ਚੜ੍ਹ ਕੇ ਗਈ ਸੀ ਜਦੋਂ ਕਿ ਇਹਨਾਂ ਨੂੰ ਦੱਸਿਆ ਗਿਆ ਸੀ ਪਰਿਵਾਰ ਨੂੰ ਇਹ ਦੱਸਿਆ ਗਿਆ ਸੀ ਕਿ ਕਾਰ ਤੇ ਮੈਨੂੰ 4-3-4 ਬੰਦੇ ਚੱਕ ਕੇ ਲੈ ਗਏ ਨੇ ਇਹ ਹੀ ਗੱਲ ਨਹੀਂ ਸੀ ਆਪਣੇ ਆਪ ਗਈ ਸੀ ਕੇਵਲ ਸਿੰਘ ਦੇ ਘਰੇ ਗਈ ਸੀ ਉੱਥੇ ਜਾ ਕੇ ਉਹਨੇ ਇਹ ਸ਼ੋਅ ਕੀਤਾ ਕਿ ਮੈਨੂੰ ਤਸ਼ੱਦਦ ਕਰ ਰਹੇ ਨੇ ਜੇ ਤੁਸੀਂ ਪੈਸੇ ਨਹੀਂ ਦਿਓਗੇ ਜੋ 30000 ਰੁਪਏ ਮੰਗ ਰਹੇ ਨੇ ਤਾਂ ਮੈਨੂੰ ਇਹ ਮਾਰ ਦੇਣਗੇ ਇਹਦੇ ਚ ਇਹ ਜਿਹੜੀ 92 ਵਾਲਾ ਨੰਬਰ ਵਾਲਾ ਪਾਕਿਸਤਾਨ ਦਾ ਇੱਕ ਨੰਬਰ ਹੈ ਉਹ ਤੋਂ ਕੌਲਾਂ ਆਈਆਂ ਸੀ ਪਹਿਲਾਂ ਤਾਂ ਇਹਨੂੰ ਮਤਲਬ ਰਾਜਵੀਰਪੁਰ ਨੂੰ ਆਈਆਂ ਫੇਰ ਉਹਨੂੰ ਕੌਲਾਂ ਉਹਨਾਂ ਨੂੰ ਆਈਆਂ ਤੇ ਉਹ 92 ਵਾਲਾ ਹਜੇ ਬੰਦਾ ਟਰੇਸ ਕਰਨਾ ਬਾਕੀ ਹੈ ਇਹਦੇ ਚ ਬਾਕੀ ਇਹਦੇ ਚ ਜਿਨੇ ਉਹ ਉਹਦੀ ਫੇਕ ਉਹ ਫਰੋਤੀ ਵਾਲੀ ਘੁਬਾਰਦਤ ਉਹਦੀਆਂ ਵੀਡੀਓਜ਼ ਬਾਲ ਖੁੱਲੇ ਦੀਆਂ ਜਾਂ ਉਹ ਇਹ ਦਿਖਾਇਆ ਜਾ ਰਿਹਾ ਸੀ ਤਸ਼ੱਬਦ ਹੋ ਰਿਹਾ ਉਹ ਵਾਲੀਆਂ ਵੀਡੀਓਜ਼ ਜਿਹਨੇ ਬਣਾਈਆਂ ਸੀ ਉਹ ਮੁੰਡਾ ਤੇ ਰਾਜਵੀਰ ਕੌਰ ਜਿਹਨੇ ਇਹ ਸਾਰਾ ਡਰਾਮਾ ਰਚਿਆ ਸੀ ਉਹ ਫੜ ਲਏ ਗਏ ਨੇ ਜਿਹੜਾ ਇੱਕ ਇਸ ਬੈਕ ਅਕਾਊਂਟ ਵੀ ਪਿਕਚਰ ਚ ਆਇਆ ਹੈਗਾ ਜਿਹੜਾ ਕਿ ਯੂਕੋ ਬੈਂਕ ਦਾ ਹੈਗਾ ਅੱਜ ਬੈਂਕਾਂ 'ਚ ਛੁੱਟੀ ਹੋਣ ਕਰਕੇ ਉਹ ਸਾਨੂੰ ਨਹੀਂ ਟ੍ਰੇਸ ਹੋ ਸਕਿਆ ਉਹ ਮੰਡੇ ਨੂੰ ਸਾਨੂੰ ਪਤਾ ਲੱਗ ਜੇਗਾ ਉਸ ਤੋਂ ਬੰਦਾ ਵੀ ਟ੍ਰੇਸ ਹੋ ਜਾਏਗਾ ਵੀ ਕਿਨੇ ਹੈ ਇਹ ਇਹ ਸਾਜ਼ਿਸ਼ ਦੇ ਪਿੱਛੇ ਹੋਰ ਕੌਣ ਹੈ ਸਰ ਤੁਹਾਡੇ ਕੋਲੇ ਇਹ ਮਾਮਲਾ ਕਿਸ ਤਰ੍ਹਾਂ ਆਇਆ ਸਾਡੇ ਕੋਲੇ ਜਸਲੀਨ ਕੌਰ ਨੇ ਅਪਰੋਚ ਕੀਤਾ ਉਹ ਕੱਲ ਰਾਤ ਸਾਡੇ ਕੋਲੇ ਐਸਐਚਓ ਸਾਹਿਬ ਨੂੰ ਮਿਲੀ ਉਹਨੇ ਦੱਸਿਆ ਵੀ ਐ ਕਰਕੇ ਇਹ ਮੈਨੂੰ 92 ਵਾਲਾ ਇੱਕ ਨੰਬਰ ਹੈਗਾ ਜੋ ਕਿ ਵਰਚੁਅਲ ਨੰਬਰ ਸੀਗਾ ਵਰਚੁਅਲ ਨੰਬਰ ਤੁਸੀਂ ਸਮਝੋ ਇੱਕ ਦਾ ਨੰਬਰ ਹੁੰਦਾ ਹੈ ਕਿ SIM ਵਾਲਾ ਨੰਬਰ ਉਹ SIM ਵਾਲਾ ਨੰਬਰ ਨਹੀਂ ਸੀ ਨ ਉਹ ਜਨਰੇਟਡ ਨੰਬਰ ਸੀਗਾ ਸੌਫਟਵੇਅਰ ਹੈਗੇ ਨੇ ਸੈਕਿੰਡ ਲਾਈਨ ਜਾਂ ਕੁਝ ਐਪ ਹੈ ਸੌਫਟਵੇਅਰ ਜਿਨ੍ਹਾਂ ਤੋਂ ਇਹੋ ਜਿਹੇ ਨੰਬਰ ਬਣ ਜਾਂਦੇ ਨੇ ਉਹ ਨੰਬਰ ਸੀਗਾ ਉਹ ਉਸ ਤਾਈ ਦੇ ਨੰਬਰ ਤੋਂ ਕਿਉਂਕਿ WhatsApp ਕਾਲ ਹੋਈ ਸੀ ਨਾਰਮਲ ਕਾਲ ਨਹੀਂ ਸੀਗੀ ਇਸ ਕਰਕੇ ਉਸ ਵਰਚੁਅਲ ਨੰਬਰ ਤੇ ਫਿਰ ਉਸ ਤੋਂ ਬਾਅਦ ਫੜੇ ਤਾਂ ਗਏ ਕਿਉਂਕਿ ਉੱਥੇ ਜਿਹੜਾ ਨੰਬਰ ਯੂਜ਼ ਹੋਇਆ ਉਹ ਕੇਵਲ ਸਿੰਘ ਦੇ بیٹے ਦਾ ਨੰਬਰ ਯੂਜ਼ ਹੋਇਆ ਜਿਸ ਤੇ ਇਹਨਾਂ ਨੇ ਕੌਨਫਰੈਂਸ ਕਾਲ ਕਿਉਂਕਿ ਉਹ ਬੰਦਾ ਤੀਸਰੀ ਜਗ੍ਹਾ ਤੇ ਬੈਠਾ ਸੀ 92 ਵਾਲਾ ਨੰ ਪਰ ਉਹਨੇ ਇਹਨਾਂ ਨੂੰ ਕਾਨਫਰੰਸ ਤੇ ਲੈ ਕੇ ਇਹਨਾਂ ਨੂੰ ਇਹਦੇ ਵੀਡੀਓਜ਼ ਭੇਜੀਆਂ ਸਾਰੀਆਂ ਤੇ ਧਮਕੀਆਂ ਵੀ ਦਿੱਤੀਆਂ ਉਹਨਾਂ ਦੀ ਹਾਜ਼ਰੀ ਤਾਂ ਜਾ ਕੇ ਫਿਰ ਜਸਲੀਨ ਕੌਰ ਸਾਨੂੰ ਮਿਲੀ ਜਸਲੀਨ ਕੋਲੋਂ ਅਮੀ ਜਦੋਂ ਸਾਨੂੰ ਨੰਬਰ ਦੱਸਿਆ ਤੇ ਫਿਰ ਸਾਡੀ ਨੌਲੇਜ ਚ ਜਿਹੜਾ ਦੂਸਰਾ ਕੋਟਪੂਰੇ ਵਾਲੇ ਬੰਦੇ ਦਾ ਨੰਬਰ ਆ ਗਿਆ ਸੀ ਤਾਂ ਉੱਥੋਂ ਫਿਰ ਅਸੀਂ ਇਹ ਪਲੇਸ ਸਰ ਕੌਣ ਕੌਣ ਇਨਵੋਲਵ ਸਰ ਨੇ ਇਹਦੇ ਵਿੱਚ ਇਹਦੇ ਚ ਹਾਜ਼ਰੀ ਕਰੀ ਜਿਹੜੀ ਹੈਗੀ ਆ ਰਾਜਵੀਰ ਕੌਰ ਜਿਹੜੀ ਮੇਨ ਮਤਲਬ ਜਿਹਨੇ ਡਰਾਮਾ ਕੀਤਾ ਸਾਰਾ ਤੇ ਗੁਰਵਿੰਦਰ ਸਿੰਘ ਜਿਹਨੇ ਉਹਦੀਆਂ ਇਹੋ ਜਿਹੇ ਡਰਾਮਾ ਕਰਦੇ ਦੀਆਂ ਫੋਟੋਆਂ ਬਣਾਇਆ ਉਸ ਤੋਂ ਬਾਅਦ ਇਹਦੇ ਵਿੱਚ ਗੁਰਵਿੰਦਰ ਸਿੰਘ ਤੇ ਰਾਜਵੀਰ ਪੌਰਦੀ ਨੂੰ ਗ੍ਰਿਫਤਾਰੀ ਪਾ ਲਈ ਗਈ ਹੈ ਬਾਕੀ ਜਿਹੜੇ ਦੋਸ਼ੀ ਨੇ ਹਜੇ ਫਰਾਰ ਨੇ ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਪੂਰੀ ਸਚਾਈ ਸਾਹਮਣੇ ਆਏਗੀ ਤੇ ਜਿਹੜਾ ਇਹ ਬੰਦਾ ਹੈਗਾ ਆਪਣਾ 92 ਵਾਲਾ ਜਿਹੜਾ ਰਾਹੁਲ ਆ ਤੇ ਆਪ ਨੂੰ ਕਹਿੰਦਾ ਹੈਗਾ ਇਹਨੂੰ ਵੀ ਕਾਬੂ ਕਰਕੇ ਕਿਉਂਕਿ ਇਹ ਕਾਬੂ ਆ ਜਾਏਗਾ ਇਹਦੇ ਬੈਂਕ ਅਕਾਊਂਟ ਸਾਡੇ ਕੋਲ ਹੈਗਾ ਇਸ ਕਰਕੇ ਕਾਬੂ ਆ ਜਾਏ ਕਿਸ ਤਰ੍ਹਾਂ ਦੇ ਦੀਨ ਜਿਹੜਾ ਇਹਨਾਂ ਦੇ ਜਸਲੀਨ ਵਗੈਰਾ ਨਾਲ ਸੰਬੰਧ ਕੀ ਹੈ ਜਿਹੜੀ ਇਹ ਆਪਣਾ ਜਸਲੀਨ ਹੈ ਰਾਜਵੀਰ ਦੀ ਮਾਤਾ ਹੈ ਉਥੇ ਇਹਦੇ ਹਸਬੰਡ ਦੀ ਡੈਥ ਹੋਈ ਹੋਈ ਹੈ ਮਤਲਬ ਜਸਤீன் ਦੇ ਫਾਦਰ ਦੀ ਡੈਥ ਹੋਈ ਹੈ ਇਸ ਕਰਕੇ ਇਹ ਇੱਥੇ ਰਹਿ ਰਹੀ ਹੈ ਆਪਣੇ ਲੜਕੀ ਦੇ ਸਹੁਰੇ ਘਰ ਰਹਿਣੀ ਸਰਾਂ ਕਿਹੜੇ ਤਰ੍ਹਾਂ ਦੇ ਦਿਨ ਪਰਸ 187 ਜਿਹੜੀ ਕਿ ਮਾਰ ਦੇਣ ਦੀ ਧਮਕੀ ਦੇ ਕੇ ਪੈਸੇ ਉਗਰਾਣਾ ਉਹ 387 120 20 506 ਜਿਹੜੀ ਕਿ ਧਮਕੀ ਦੇਣਾ ਮਾਰਨ ਦੀ ਧਮਕੀ ਦੇਣਾ ਉਹਦੇ ਟੈਂਪਰੇਚਰ ਇਸ ਤਰ੍ਹਾਂ ਦੀਆਂ ਘਟਨਾਵਾਂ ਆਮ ਹੀ ਹੁੰਦੀ ਰਹਿੰਦੀਆਂ ਕਿ ਮੈਸੇਜ ਦੇਣਾ ਚਾਹੋਗੇ ਤੁਸੀਂ ਇਹੋ ਜਿਹੇ ਲੋਕਾਂ ਨੂੰ ਮਤਲਬ ਹੁੰਦੀ ਆ ਤਾਂ ਰਹਿੰਦੀ ਆ ਨੇ ਪਰ ਫੜੇ ਨਹੀਂ ਜਾਂਦੇ ਨੇ ਇਸ ਤੋਂ ਹੀ ਸਾਬਤ ਹੁੰਦਾ ਹੈ ਵੀ ਬੰਦਾ ਕੋਈ ਨਾ ਕੋਈ ਗਲਤੀ ਕਰਦਾ ਹੈਗਾ ਫੜਿਆ ਜਾਂਦਾ ਹੈ ਇਹ ਤਾਂ ਅਸਲ ਮਤਲਬ ਟੱਚ ਹੂਡ ਅਸਲੀ ਘੱਟਾ ਨਹੀਂ ਸੀ ਕਿ ਡਰਾਮਾ ਹੀ ਕੀਤਾ ਗਿਆ ਸੀ ਪਰ ਜੇ ਅਸਲੀ ਵੀ ਹੋਵੇ ਤਾਂ ਵੀ ਅਸੀਂ ਮਤਲਬ ਪੂਰੀ ਮੁਸਤੈਦੀ ਨਾਲ ਕੰਮ ਕਰਦੇ ਹਾਂ ਇਹ ਫੜ